ਚਲੀ ਗਈ ਆ ਕਿਤੇ ਮੈਣ ਫਾਈਨਲ ਦੇ ਵਿੱਚ ਮੇਰੇ ਵੀਰੋ। ਆਹ ਮੁੰਡਾ ਤਿਆਰ ਹੈ ਸਾਹਮਣੇ ਕਿਤੇ ਬਾਲ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ। ਕਿਹੜੀ ਟੀਮ ਹੈ ਵੀਰੇ? ਅੱਛਾ, ਇਹ ਤਾਂ ਲੋਕਲ ਹੈ। ਐਨ ਮੇਰੇ ਵੀਰੋ, ਮੁੰਡਾ ਤਿਆਰ ਹੈ, ਪੈਂਦੀ ਬਾਲ ਫੇਰ ਉਧਰਲੇ ਪਾਸੇ ਫਿਰ ਤੇ ਮੈਣ ਵਾਲੇ ਸਿਰਾ ਕਰਾ ਗਏ ਅੱਜ ਤੇ, ਮੈਣ ਵਾਲੇ ਸਿਰਾ ਕਰਾ ਗਏ ਐ। ਵਾਹ ਵੇ ਕਿਤੇ ਗੱਭਰੂ ਐ, ਐਨ ਕਿਤੇ ਲਾਉਂਦੇ ਆ ਵੱਡੇ ਗੱਲਾਂ ਟਿਕਾਣੇ। ਨਾਲ ਅਗਲੀ ਪਾਉਣ ਲਈ ਮੁੰਡਾ ਤਿਆਰ ਹੈ, ਸਾਹਮਣੇ ਕਿਤੇ ਪੈਂਦੀ ਬਾਲ ਹੈ। ਵਾਹ ਵੇ ਨੌਜਵਾਨ ਹੈ, ਵੱਡੀ ਵਿਕਟ ਦਾ ਕਿਤੇ ਪਤਨ ਜਿਹੜਾ ਫੇਰ ਤੋਂ ਚੁੱਕਿਆ ਹੈ। ਮੈਂ ਤਾਂ ਰੁਕੀ ਰਹਿ ਗਿਆ, ਮੈਚ ਸਮਾਪਤ ਹੈ। ਹਾਂ, ਮੈਂ ਵੀ ਆਓ, ਜਦੋਂ ਨੂੰ ਗੱਡੀ ਆਉਣਗੀ, ਉਦੋਂ ਨੂੰ ਤਾਂ ਟੀਮਾਂ ਕਿਤੇ ਐਨ ਸਾਈਡ ਤੇ ਹੋਣਗੀਆਂ। ਬਾਕੀ ਉਧਰਲਾ ਵੀ ਮੈਚ ਸਮਾਪਤ ਹੈ, ਜਿੱਤ ਗਈ ਸੀ ਕਹਿੰਦੇ ਮੈਣ ਦੀ ਮੁਬਾਰਕਾਂ ਮੈਣ ਦੀ ਟੀਮ ਮੇਰੇ ਮਿੱਤਰੋ। ਸ਼ਤਰਾਣਾ ਤੇ ਮੈਣ ਫਾਈਨਲ ਦੇ ਵਿੱਚ ਜਗ੍ਹਾ ਬਣ ਗਈ ਹੈ। ਐਨ ਮੇਰੇ ਮਿੱਤਰੋ, ਗੱਲ ਲੱਗ ਗਈ ਹੈ ਟਿਕਾਣੇ। ਕਰਨ ਆ ਜਾ। ਆਗਲੇ ਸਾਈਡ ਤੇ ਜੇ ਮੱਥਾ।